ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਬਖਸ਼ੀ ਹੈ। ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਦੋਸ਼ੀ ਇਕਰਾਰ ਦਿੱਤ- ਕੀਤਾ। ਪਹਿਲੇ ਕੇਸ ਦੇ ਵਿੱਚ ਉਹ ਛੇ ਸਾਲ ਤੋਂ ਜੇਲ੍ਹ ਵਿੱਚ ਆ। ਉਹ ਪੰਜ ਸਿੱਖਾਂ ਦੇ ਕਤਲ ਦਾ ਕੇਸ ਸੀ ਉੱਨੀ ਸੌ ਚੁਰਾਸੀ ਵੇਲੇ, ਤੇ ਹੁਣ ਇਹ ਦੋ ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਕਰਾਰ ਦਿੱਤਾ ਤੇ ਹੁਣ ਆਹ ਦੋ ਦਿਨਾਂ ਤੋਂ ਬਾਅਦ ਉਹਨੂੰ ਸਜ਼ਾ ਸੁਣਾਈ ਜਾਏਗੀ। ਸਾਨੂੰ ਪੂਰੀ ਉਮੀਦ ਆ ਕਿ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ, ਕਿਉਂਕਿ ਇਹਦੇ ਵੱਡੇ ਕਤਲੇਆਮ ਦਾ ਇਹ ਹਿੱਸਾ ਏ। ਇਹ ਵਿੱਚੋਂ ਸੱਤ ਕਤਲ ਨੇ, ਪਰ ਉਹਦੇ ਉਹਦੀ ਇਲਾਕੇ ਵਿੱਚ, ਉਹਦੀ ਕਨਸਟੀਚੁਐਂਸੀ ਦੇ ਵਿੱਚ ਸੱਤ ਸੌ ਕਤਲ ਹੋਇਆ ਔਰ ਜਗ੍ਹਾ ਜਗ੍ਹਾ ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤੇ ਆ ਔਰ ਆਪ ਇਹ ਕਤਲ ਕਰਵਾਏ ਆ। ਔਰ ਇਹ ਜਿਹੜੇ ਕੇਸ ਦੇ ਵਿੱਚ ਅੱਜ ਸਫਲਤਾ ਮਿਲੀ ਆ, ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ। ਔਰ ਦੂਸਰਾ, ਇਹਦੇ ਵਿੱਚ ਸਭ ਦਾ ਸਾਥ ਰਿਹਾ, ਸਾਰਿਆਂ ਦਾ ਸਾਥ ਰਿਹਾ। ਦਿੱਲੀ ਕਮੇਟੀ ਨੇ ਬਹੁਤ ਕੰਮ ਕੀਤਾ। ਇਹ ਪਹਿਲਾਂ ਦਿੱਲੀ ਕਮੇਟੀ ਜਦੋਂ ਮਨਜੀਤ ਸਿੰਘ ਜੀ ਕੇ ਪ੍ਰਧਾਨ ਸੀ, ਮਨਜਿੰਦਰ ਸਿੰਘ ਸਰਸਾ ਸੈਕਟਰੀ ਸੀ, ਉਦੋਂ ਇਹ ਐਸ I T ਦੋ ਹਜ਼ਾਰ ਪੰਦਰਾਂ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਬਣਾਈ ਸੀ ਤੇ ਉਹ ਐਨ ਡੀ ਏ ਸਰਕਾਰ ਨੇ ਬਣਾਈ ਸੀ, ਤੇ ਉਦੋਂ ਦੇ ਇਹ ਕੇਸ ਰੀਓਪਨ ਹੋਏ। ਇਹ ਜਿਹੜਾ ਕੇਸ ਆ, ਇਹ ਜਸਵੰਤ ਸਿੰਘ ਤੇ ਤਰਨਜੀਤ ਤਰਨਦੀਪ ਸਿੰਘ ਦੀ ਨੂੰ ਇਹਨਾਂ ਨੇ ਸੱਜਣ ਕੁਮਾਰ ਜੋ ਮੌਬ ਨੂੰ ਲੀਡ ਕਰ ਰਿਹਾ ਸੀ, ਉਹਨਾਂ ਨੇ ਜਿੰਦਾ ਉਹਨਾਂ ਨੂੰ ਸਾੜ ਦਿੱਤਾ ਸੀ। ਤੇ ਇਹ ਕੇਸ ਜੋ ਉਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ, ਉਹਨਾਂ ਨੇ ਮਿਸ਼ਰਾ ਕਮਿਸ਼ਨ ਚ ਉੱਨੀ ਸੌ ਪਚਾਸੀ ਦੇ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਸੱਜਣ ਕੁਮਾਰ ਉਹ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਉਹ ਕੋਈ ਐਕਸ਼ਨ ਨਹੀਂ ਹੋਇਆ। ਉਦੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਕਿਹਾ ਕਿ ਕੇਸ ਰਜਿਸਟਰ ਕਰੋ। ਕੇਸ ਪੁਲਿਸ ਨੇ ਜ਼ਰੂਰ ਰਜਿਸਟਰ ਕਰ ਦਿੱਤਾ। ਉਹਨਾਂ ਨੇ ਉਹਨਾਂ ਨੇ ਵਿਧਵਾ ਨੇ ਫਿਰ ਆ ਕੇ ਬਿਆਨ ਦਿੱਤਾ, ਪੂਰਾ ਠੋਕ ਕੇ ਬਿਆਨ ਦਿੱਤਾ ਕਿ ਸੱਜਣ ਕੁਮਾਰ ਹੀ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਸੱਜਣ ਕੁਮਾਰ ਦੇ ਖਿਲਾਫ ਐਕਸ਼ਨ ਕੀ ਹੋਣਾ? ਕੇਸ ਨੂੰ ਬੰਦ ਕਰ ਦਿੱਤਾ ਔਰ ਉਹਨਾਂ ਨੂੰ, ਮਿਸਿਸ ਜਸਵੰਤ ਸਿੰਘ ਹੋਰਾਂ ਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ, ਤੰਗ ਕੀਤਾ ਗਿਆ। ਜਦੋਂ ਇਹ ਸਰਕਾਰ ਆਈ ਐਨ ਡੀ ਏ ਦੀ ਸਰਕਾਰ ਆਈ ਤਾਂ ਅਸੀਂ ਉਦੋਂ ਡਿਮਾਂਡ ਕੀਤੀ ਕਿ ਜਿਹੜੇ ਜਿਹੜੇ ਕੇਸ ਬੰਦ ਕਰ ਦਿੱਤੇ ਨੇ ਪੁਲਿਸ ਨੇ, ਉਹਨਾਂ ਨੂੰ ਰੀਓਪਨ ਕੀਤਾ ਜਾਏ। ਤੋ ਇਹ ਐਨ ਡੀ ਏ ਦੀ ਸਰਕਾਰ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਜਸਟਿਸ ਜੀ ਪੀ ਮਾਥਰ ਕਮੇਟੀ ਬਣਾਈ। ਜੀ ਪੀ ਮਾਥਰ ਰਿਟਾਇਰਡ ਜੱਜ ਸਨ ਸੁਪਰੀਮ ਕੋਰਟ ਦੇ। ਉਹਨਾਂ ਨੇ ਸਾਰੇ ਕੇਸਾਂ ਨੂੰ ਸਟੱਡੀ ਕੀਤਾ ਔਰ ਕਿਹਾ ਕਿ ਇਹ ਕੇਸ ਗਲਤ ਬੰਦ ਹੋਏ ਨੇ, ਇਹ ਰੀਓਪਨ ਹੋਣੇ ਚਾਹੀਦੇ ਨੇ। ਤੇ ਉਹ ਕੇਸ ਫਿਰ ਉਦੋਂ ਬਾਅਦ ਫਿਰ ਸੈਂਟਰਲ ਗਵਰਨਮੈਂਟ ਨੇ ਇਹ ਐਸ I T ਬਣਾਈ ਦੋ ਹਜ਼ਾਰ ਪੰਦਰਾਂ ਵਿੱਚ। ਉਸ ਐਸ I T ਨੇ ਇਹਨਾਂ ਕੇਸਾਂ ਤੇ ਕੰਮ ਕਰਨਾ ਸ਼ੁਰੂ ਕੀਤਾ। ਉਦੋਂ ਜਿਹੜੇ ਦਿੱਲੀ ਗੁਰਦੁਆਰਾ ਕਮੇਟੀ ਦੀ ਵੀ ਬੜੀ ਹਿੰਮਤ ਆ, ਉਹਨਾਂ ਨੇ ਵੀ ਬੜਾ ਇੱਥੇ ਕੰਮ ਕੀਤਾ ਔਰ ਐਸ ਜੀ ਪੀ ਸੀ ਨੇ ਵੀ ਬੜਾ ਇੱਦਾਂ ਕੰਮ ਕੀਤਾ। ਰਲ ਮਿਲ ਕੇ ਸਾਰੀ ਟੀਮ ਨੇ ਕੰਮ ਕੀਤਾ। ਔਰ ਹੁਣ ਵੀ ਜੋ ਮੌਜੂਦਾ, ਉਦੋਂ ਉਸ ਟਾਈਮ 'ਤੇ ਜੋ ਲੀਗਲ ਸੈੱਲ ਦੇ ਪ੍ਰਧਾਨ ਸੀ ਜੌਲੀ ਸਾਹਿਬ, ਜਸਵਿੰਦਰ ਸਿੰਘ ਜੌਲੀ, ਉਹਨਾਂ ਦੀ ਬੜੀ ਹਿੰਮਤ ਆ। ਹੁਣ ਲੀਗਲ ਸੈੱਲ ਦੇ ਪ੍ਰਧਾਨ ਜੋ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਹਲੋਂ ਤੇ ਜੋ ਪ੍ਰਧਾਨ ਹਰਮੀਤ ਸਿੰਘ ਕਾਲਕਾ, ਸਾਰਿਆਂ ਨੇ ਹਿੰਮਤ ਕਰਕੇ ਇਕੱਠੇ ਇਹਨਾਂ ਕੇਸਾਂ ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਆਪਸੀ ਮਤਭੇਦ ਆਪਸ 'ਚ ਰਹਿਣਗੇ, ਪਰ ਜਿਹੜੇ ਸਾਂਝੇ ਕੰਮ ਆ ਉਹਨਾਂ ਨੂੰ ਇਕੱਠੇ ਮਿਲ ਕੇ ਰਲੀਏ ਲੜੀਏ ਆਪਾਂ। ਤੇ ਇਹ ਕੇਸ ਦੇ ਵਿੱਚੋਂ ਦਿਖਾਇਆ ਕਿ ਸਭ ਨੇ ਇਕੱਠੇ ਮਿਲ ਕੇ ਲੜੇ ਆ ਤੇ ਅੱਜ ਇਹ ਸਫਲਤਾ ਹੋਈ ਆ ਔਰ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਇਸ ਦੇ। ਦੋਸ਼ੀ ਤਾਂ ਬਹੁਤ ਨੇ। ਦੇਖੋ, ਜੋ ਸਰਕਾਰੀ ਅੰਕੜਿਆਂ ਦੇ ਮੁਤਾਬਕ ਸਤਾਈ ਸੌ ਤੇਤੀ ਸਿੱਖਾਂ ਦਾ ਕਤਲ ਦਿੱਲੀ ਦਿੱਲੀ 'ਚ ਹੋਇਆ। ਮੈਂ ਦਿੱਲੀ ਦੀ ਗੱਲ ਕਰਾਂ, ਆਪਾਂ ਬਾਕੀਆਂ ਦੀ ਬਾਅਦ 'ਚ ਕਰ ਲਾਂਗੇ। ਦਿੱਲੀ ਦਿੱਲੀ ਦੇ ਵਿੱਚ ਹੋਇਆ। ਜੇ ਸਤਾਈ ਸੌ ਤੇਤੀ ਜੇ ਇਨਸਾਨਾਂ ਨੂੰ ਮਾਰਨ ਦੇ ਵਾਸਤੇ ਕਮ ਸੇ ਕਮ ਦਸ ਹਜ਼ਾਰ ਬੰਦਾ ਤਾਂ ਹੋਊਗਾ ਨਾ। ਹੁਣ ਉਹ ਦਸ ਹਜ਼ਾਰ ਚੋਂ ਜੇਕਰ ਪੰਜ ਹਜ਼ਾਰ ਨੂੰ ਸਜ਼ਾ ਮਿਲੀ ਹੁੰਦੀ, ਫਿਰ ਤਾਂ ਅਸੀਂ ਕਹਿੰਦੇ ਕਿ ਕੋਈ ਇਨਸਾਫ ਮਿਲਿਆ। ਪਰ ਇੱਥੇ ਸਜ਼ਾ ਤਾਂ ਕਤਲ ਦੇ ਕੇਸਾਂ ਦੇ ਵਿੱਚ ਤਾਂ ਸਿਰਫ ਸਿਰਫ ਸੱਠ ਬੰਦਿਆਂ ਨੂੰ ਸਜ਼ਾ ਹੋਈ ਆ ਔਰ ਤੇ ਤਾਂ ਕਰਕੇ ਇਨਸਾਫ ਵਾਲੀ ਤਾਂ ਕੋਈ ਗੱਲ ਨਹੀਂ। ਦੋਸ਼ੀ ਤਾਂ ਬਹੁਤ ਨੇ, ਜਿਨ੍ਹਾਂ ਚੋਂ ਕਈ ਨਹੀਂ ਰਹੇ, ਕਈਆਂ ਦੀ ਮੌਤ ਵੀ ਹੋ ਗਈ, ਕਈ ਅਜੇ ਜਿੰਦੇ ਵੀ ਨੇ ਜਿਨ੍ਹਾਂ ਦੇ ਖਿਲਾਫ ਨਹੀਂ ਚੱਲੇ। ਹੁਣ H K L Bhagat, H K L Bhagat ਜੋ ਉਦੋਂ ਮੰਤਰੀ ਸੀ ਔਰ ਉਹ ਇੱਕ ਤਰ੍ਹਾਂ ਦਾ ਦਿੱਲੀ ਦਾ ਅਨਕਰਾਊਂਡ ਕਿੰਗ ਕਹਿ ਕੇ ਉਹਨੂੰ ਜਾਣਿਆ ਜਾਂਦਾ ਸੀ, ਔਰ ਐਚ ਕੇ ਐਲ ਭਗਤ ਨੇ ਹੀ ਸਾਰੀ ਇਹ ਪਲਾਨ ਕੀਤੀ ਸੀ ਤੇ ਐਚ ਕੇ ਐਲ ਭਗਤ ਦੇ ਖਿਲਾਫ ਵੀ ਕੇਸ ਚੱਲਿਆ। ਔਰ ਜਦੋਂ ਕੇਸ ਚੱਲਿਆ ਤੇ ਉਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ ਐਚ ਕੇ ਐਲ ਭਗਤ ਨੂੰ ਗ੍ਰਿਫਤਾਰ ਕੀਤਾ, ਜਸਟਿਸ ਢੀਂਗਰਾ ਦੇ ਆਰਡਰ ਦੇ ਨਾਲ ਉਹਨੂੰ ਜੇਲ੍ਹ ਭੇਜਿਆ। ਪਰ ਅਨਫੋਰਚੂਨੇਟਲੀ ਸਾਡੇ ਆਪਣੇ ਬੰਦੇ ਹੀ ਧੋਖਾ ਕਰ ਗਏ, ਸਾਡੇ ਆਪਣੇ ਬੰਦੇ ਧੋਖਾ ਕਰ ਗਏ ਕਿ ਉਹ ਗਵਾਹ ਨੂੰ ਮੁਕਰਾ ਦਿੱਤਾ। ਉਦੋਂ ਉਹਨਾਂ ਨੂੰ ਫਿਰ ਇੱਥੇ ਅਕਾਲ ਤਖਤ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਤਨਖਾਹੀਆ ਵੀ ਡਿਕਲੇਅਰ ਕੀਤਾ ਸੀ। ਤੇ ਉਦੋਂ ਪਰ ਮੁਕੱਦਮਾ ਜਦੋਂ ਭਗਤ ਦੇ ਖਿਲਾਫ ਚੱਲਿਆ, ਉਹ ਮੁਕੱਦਮਾ ਛੇ ਸਾਲ ਭਗਤ ਦੇ ਖਿਲਾਫ ਚੱਲਿਆ ਤੇ ਉਹਦਾ ਉਹ ਬੁਰਾ ਹਾਲ ਹੋਇਆ, ਅਖੀਰ ਤੇ ਆ ਕੇ ਉਹ ਵੀ ਪਾਗਲ ਹੋ ਕੇ ਮਰਿਆ। ਔਰ ਉਹ ਮੁਕੱਦਮੇ ਨੂੰ ਹਾਈ ਕੋਰਟ ਨੇ ਬੰਦ ਕੀਤਾ ਕਿਉਂਕਿ ਉਹ ਪਾਗਲ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਉਹਨੂੰ ਡੈਮੈਂਸ਼ੀਆ ਹੋ ਗਿਆ ਸੀ ਤੇ ਇਨਸੇਨ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ, ਤਾਂ ਕਰਕੇ ਉਹ ਦਿੱਲੀ ਹਾਈ ਕੋਰਟ ਨੇ ਕੇਸ ਉਹਨੂੰ ਬੰਦ ਕੀਤਾ। ਧਰਮਜਾ ਸ਼ਾਸਤਰੀ ਦਾ ਵੀ ਇਹੀ ਹਾਲ ਹੋਇਆ। ਹੁਣ ਇਸ ਟਾਈਮ ਇਹ ਜੇਕਰ ਤੁਸੀਂ ਦੇਖਿਆ ਜਾਵੇ, ਸੱਜਣ ਕੁਮਾਰ ਛੇ ਸਾਲ ਹੋ ਗਏ ਉਹਨੂੰ ਜੇਲ੍ਹ ਵਿੱਚ। ਜੋ ਮੀਡੀਆ ਵਾਲਿਆਂ ਜਿਨ੍ਹਾਂ ਨੇ ਕੱਲ੍ਹ ਉਹ ਦੇਖੀ ਆ ਉਹਦੀ ਹਾਲਤ, ਜਦੋਂ ਕੋਰਟ ਦੇ ਵਿੱਚ ਨੇ ਕਿਹਾ ਕਿ ਅਠਾਰਾਂ ਤਰੀਕ ਨੂੰ ਫਿਰ ਪੇਸ਼ ਕਰੋ, ਤਾਂ ਸੱਜਣ ਕੁਮਾਰ ਦੇ ਵਕੀਲਾਂ ਨੇ ਕਿਹਾ ਕਿ ਇਹਦੀ ਹਾਲਤ ਦੇਖੋ, ਹਾਲਤ ਕੀ ਆ, ਜੇਲ੍ਹ ਦੇ ਵਿੱਚੋਂ ਹੀ ਇਹਨੂੰ ਵੀਸੀ ਤੇ ਕਰ ਲਓ ਕਰ ਲਓ ਇੱਥੇ, ਬਲਕਿ ਇਹਦੀ ਇਹ ਹਾਲਤ ਨਹੀਂ ਹੈ, ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੋਣ ਦੇ ਵੀ ਕਾਬਿਲ ਨਹੀਂ ਹੈ। ਤਾਂ ਕੋਰਟ ਨੇ ਕਿਹਾ ਕਿ ਵੀਸੀ ਰਾਹੀਂ ਉਸ ਦਿਨ ਹਾਜ਼ਰ ਹੋ ਜਾਏ। ਹੁਣ ਅਠਾਰਾਂ ਤਰੀਕ ਨੂੰ ਇਹਦੇ ਵਿੱਚ ਇਹ ਕੋਰਟ ਨੇ ਸਜ਼ਾ ਸੁਣਾਉਣੀ ਹੈ ਔਰ ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਇਹ ਸਜ਼ਾ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ ਔਰ ਫਾਂਸੀ ਦੀ ਸਜ਼ਾ ਅਸੀਂ ਇਹਦੇ ਵਿੱਚ ਅਪੀਲ ਕਰਾਂਗੇ ਕੋਰਟ ਨੂੰ ਕਿ ਸੁਣਾਈ ਜਾਵੇ। ਦੋ ਮੁਲਜ਼ਮ ਜਿਹੜੇ ਹੋਰ ਤੁਸੀਂ ਮੇਨ ਨੇ, ਉਹ ਨੇ ਜਗਦੀਸ਼ ਟਾਈਟਲਰ ਤੇ ਕਮਲਨਾਥ। ਜਗਦੀਸ਼ ਟਾਈਟਲਰ ਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਦੇ ਲਈ ਕੇਸ ਚੱਲ ਰਿਹਾ, ਗਵਾਹੀਆਂ ਅੱਜ ਕੱਲ੍ਹ ਚੱਲ ਰਹੀਆਂ ਨੇ, ਤੇ ਜੋ ਕਮਲਨਾਥ ਆ ਉਸ ਦੇ ਅਗੇਂਸਟ ਅਜੇ ਤੱਕ ਕੋਈ ਕੇਸ ਰਜਿਸਟਰ ਨਹੀਂ ਹੋਇਆ। ਅੱਜ ਹੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗਿਆ ਵਾ, ਮਨਜਿੰਦਰ ਸਿੰਘ ਸਰਸਾ ਨੇ ਫਾਈਲ ਕੀਤਾ ਕਿ ਕਮਲਨਾਥ ਦੇ ਅਗੇਂਸਟ ਕੇਸ ਚੱਲਣਾ ਚਾਹੀਦਾ, ਤੇ ਉਹ ਕੇਸ ਚੱਲ ਰਿਹਾ। ਅਸੀਂ ਪੂਰੀ ਡਿਮਾਂਡ ਕਰ ਰਹੇ ਹਾਂ, ਜ਼ੋਰ ਲਗਾ ਰਹੇ ਹਾਂ ਕਿ ਕਮਲਨਾਥ ਦੇ ਖਿਲਾਫ ਵੀ ਕੇਸ ਚੱਲੇ। ਦੇਖੋ, ਇਹ ਤਾਂ ਹੁਣ ਮੈਂ ਨਹੀਂ ਕਹਿ ਸਕਦਾ, ਲੱਗਦਾ ਹੀ ਆ ਜੋ ਜਿਸ ਤਰ੍ਹਾਂ ਹਾਲਤ ਹੈ, ਪੰਜ ਛੇ ਵਾਰੀ ਤਾਂ ਸੁਪਰੀਮ ਕੋਰਟ ਦੇ ਵਿੱਚ ਕੋਸ਼ਿਸ਼ ਕਰ ਚੁੱਕਿਆ ਕਿ ਉਹਨੂੰ ਬੇਲ ਮਿਲ ਜਾਏ। ਉਹਨੇ ਲਿਆ ਕੇ ਇਹ ਵੀ ਕਿਹਾ ਜੀ ਮੈਨੂੰ ਕੈਂਸਰ ਆ, ਉਹਨੇ ਫਿਰ ਇਹ ਵੀ ਕਿਹਾ ਜੀ ਮੇਰਾ weight ਘਟ ਗਿਆ, ਤੇ ਕਈ ਪੰਜ ਛੇ ਵਾਰੀ ਕੋਸ਼ਿਸ਼ਾਂ ਕਰ ਚੁੱਕਿਆ, ਪਰ ਸੁਪਰੀਮ ਕੋਰਟ ਨੇ ਉਹਨੂੰ ਬੇਲ ਨਹੀਂ ਦਿੱਤੀ। ਤੇ ਸਮਾਂ ਸੁਪਰੀਮ ਕੋਰਟ ਦੇ ਜਸਟਿਸ ਕੌਲ ਨੇ ਕਿਹਾ ਕਿ ਤੈਨੂੰ ਵੀਆਈਪੀ ਟਰੀਟਮੈਂਟ ਕਿਉਂ ਦਿੱਤਾ ਜਾਵੇ, ਤੇ ਜੇ ਤੂੰ ਜਾਣਾ ਇਲਾਜ ਕਰਾਉਣਾ, ਕਹਿੰਦੇ ਸੀ ਮੈਨੂੰ ਵੇਦਾਂਤਾ ਹਸਪੀਟਲ ਜਾ ਕੇ ਮੇਦਾਂਤਾ ਹਸਪੀਟਲ ਜਾ ਕੇ ਇਲਾਜ ਕਰਾਉਣ ਦੀ ਇਜਾਜ਼ਤ ਦਿੱਤੀ ਜਾਵੇ। ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪੀਟਲ ਕੋਈ ਮਾੜੇ ਨੇ, ਜਾ ਕੇ ਸਰਕਾਰੀ ਹਸਪੀਟਲ ਦੇ ਵਿੱਚ ਜੇਲ੍ਹ ਦੇ ਵਿੱਚੋਂ ਹੀ ਜਾ ਕੇ ਅੰਡਰ ਕਸਟਡੀ ਜਾ ਕੇ ਇਲਾਜ ਹੋਵੇ। ਤੇ ਉਹਨਾਂ ਨੇ ਕਿਹਾ ਕਿ ਤੈਨੂੰ ਵੀਆਈਪੀ ਟਰੀਟਮੈਂਟ ਮਿਲਣ ਦਾ ਕੋਈ ਮਸਲਾ ਨਹੀਂ।
ਅੱਜ
ਮਿੱਠਾ ਨਾਰਮਲ ਨਾਰਮਲ
ਸਰਦਾਰ H.S ਫੂਲਕਾ, ਜਿਨ੍ਹਾਂ ਨੇ ਇਹਨਾਂ ਕੇਸਾਂ ਦੀ ਬੜੀ ਤਨਦੇਹੀ ਨਾਲ ਪੈਰਵਾਈ ਕੀਤੀ ਹੈ, ਇਹਨਾਂ ਦੇ ਹੌਸਲੇ ਨੂੰ, ਇਹਨਾਂ ਦੀ ਡੈਡੀਕੇਸ਼ਨ ਨੂੰ,
ਉਧਰ ਵੀ ਚਾਹੀ ਥੋੜੀ ਥੋੜੀ ਚਾਹ ਰਹਿਣ ਦਿਓ,
ਇਹਨਾਂ ਦੇ ਲਗਾਤਾਰ ਯਤਨਾਂ ਨੂੰ ਅੱਜ ਬੂਰ ਪਿਆ, ਕਿਉਂਕਿ ਸੱਜਣ ਕੁਮਾਰ ਵਰਗੇ ਤਾਕਤਵਰ ਬੰਦੇ ਨੂੰ ਜੇਲ੍ਹਾਂ ਪਿੱਛੇ ਭੇਜਣਾ ਕੋਈ ਛੋਟੀ ਗੱਲ ਨਹੀਂ, ਸਲਾਖਾਂ ਪਿੱਛੇ ਭੇਜਣਾ।
ਨਹੀਂ ਫਿਰ ਰਹਿਣ ਦਿਓ ਜੀ, ਬਣਾਉਣੀ ਮੱਥਾ ਟੇਕ ਕੇ ਆਵਾਂਗੇ, ਰਹਿਣ ਦਿਓ ਫਿਰ, ਚਾਹ ਰਹਿਣ ਦਿਓ, ਚਾਹ ਰਹਿਣ ਦਿਓ।
ਜਿਵੇਂ ਉਹਨਾਂ ਨੇ ਦੱਸਿਆ, ਡਿਟੇਲ ਨਾਲ ਦੱਸਿਆ, ਇਸ ਤਰ੍ਹਾਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਗਾਤਾਰ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ
क्या लगता है, इतनी देर बाद इंसाफ मिला है, सही मिला है इंसाफ?
देखिए, इंसाफ की तो बात नहीं, इकतालीस सालों के बाद जो हुआ है वो इंसाफ तो नहीं आपको, मगर आप ये देखते हैं कि ये जो मुलजिम हैं, जिन्होंने इतने बड़े जुर्म किए हैं और वो जो पावर में रहते थे हैं, जिनको लीडरों का फर्ज बनता था कि अपने नागरिकों को, अपने वोटर्स को वो प्रोटेक्ट करे, उनकी प्रोटेक्शन करे, वो खुद ही आके मार रहे थे, मॉब को ला ला के उनको मार रहे थे।
ਗਈ, ਦਿੱਲੀ ਕਮੇਟੀ ਵੱਲੋਂ ਕੀਤੀ ਗਈ। ਹੁਣ ਵੀ ਜਿਹੜੇ ਕੇਸ ਨੇ, ਜਿਸ ਤਰ੍ਹਾਂ ਦਿੱਲੀ ਦੰਗਿਆਂ ਵਾਲੇ, ਦਿੱਲੀ ਨਸਲਕੁਸ਼ੀ ਦੇ ਕੇਸ ਜਿਹੜੇ ਚੱਲ ਰਹੇ ਨੇ, ਉਹਦੇ ਵਿੱਚ ਉਹਦੀ ਸੱਜਣ ਕੁਮਾਰ ਦੀ ਤੇ ਜਿਹੜੇ ਹੋਰ ਦੋਸ਼ੀ ਸਜ਼ਾ ਹੋਈ ਉਹਨਾਂ ਦੇ ਦੱਸਿਆ। ਇਸ ਤਰ੍ਹਾਂ ਕਾਨਪੁਰ ਦੇ ਕੁਝ ਦੋ ਸੌ ਤਰਤਾਲੀ ਨੇ ਸ਼ਾਇਦ ਉੱਥੇ ਜਿਹੜੇ ਕਤਲ ਹੋਏ ਨੇ, ਪਰ ਉਹਨਾਂ ਦੇ ਵਿੱਚ ਇੱਕ ਵਾਰੀ ਜਦੋਂ ਭਾਈਵਾਲੀ ਸੀ ਅਕਾਲੀ ਦਲ ਦੀ, ਉਦੋਂ ਸਰਕਾਰ ਨੇ ਐਨ ਡੀ ਏ ਦੀ ਨੇ ਜਿਹੜਾ ਵਾ ਉਹ ਕਰ ਦਿੱਤੇ ਨੇ, ਸਾਰੀਆਂ ਐਸ ਆਈ ਟੀਆਂ ਬਣਾ ਕੇ ਖੋ ਰੀਓਪਨ ਕੀਤੇ।
और ऐसे लोगों को, ऐसे लीडरों को ये ये छूटना नहीं चाहिए, इनको बिना सजा मिले जाना नहीं चाहिए, क्योंकि ये बहुत गलत मैसेज जाएगा। और लोग जो पावर में बैठेंगे वो भी अपने पावर के नशे में इस तरह के जुर्म करेंगे।
ਪਰ ਹੁਣ ਜਿਹੜਾ ਉਹ ਫੇਰ ਉਹਨਾਂ ਨੂੰ ਬੰਦ ਕਰ ਰਹੇ ਸੀ, ਕਿਉਂਕਿ ਉਹ ਲੋਕ ਜਿਹੜੇ ਆ ਉਹ ਭਾਜਪਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ।
इसलिए ये बहुत जरूरी है कि इनका सजाए कि कानून सबसे ऊपर है, कानून से ऊपर कोई नहीं।
ਉਹਨਾਂ ਭਾਜਪਾ ਨੇ ਉਹਨਾਂ ਨੂੰ ਜੋੜਦਿਆਂ ਹੋਇਆਂ ਉਹਦੇ 'ਚ ਪ੍ਰੈਸ਼ਰਾਈਜ਼ ਕੀਤਾ ਵੀ ਤੁਸੀਂ ਇਹਨਾਂ ਕੇਸਾਂ ਦੀ ਪੈਰਵਾਈ ਬੰਦ ਕਰ ਦਿਓ।
आज आप पावर में हो तो एक दिन ऐसा आएगा पावर में नहीं होगे तो आपको सजा भुगतनी पड़ेगी।
ਉਹਦੇ 'ਚ ਅੱਜ ਵੀ ਸਰ ਕੁਲਦੀਪ ਸਿੰਘ ਭੋਗਲ ਜਿਹੜੇ ਉਹ ਦਿੱਲੀ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਉਹਨਾਂ ਕੇਸਾਂ ਦੀ ਪੈਰਵਾਈ ਕਰ ਰਹੇ ਨੇ।
तो ये कानून का डर, ये खौफ हर लीडर के मन में होना जरूरी है, तभी ये डेमोक्रेसी, तभी ये देश सेफ है, तभी देश के नागरिक सेफ हैं।
ਅਸੀਂ ਜਿੱਥੇ ਇਹਨਾਂ ਦਾ ਇਹਨਾਂ ਦੀ ਇਹਨਾਂ ਯਤਨਾਂ ਦੀ ਸ਼ਲਾਘਾ ਕਰਦੇ ਹਾਂ ਪ੍ਰਧਾਨ ਜੀ ਵੱਲੋਂ, ਖਾਸ ਤੌਰ ਤੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਜਿਵੇਂ ਫੂਲਕਾ ਸਾਹਿਬ ਗੱਲਬਾਤ ਕਰਨ ਦੱਸ ਰਹੇ ਕਿ ਸੱਠ ਵਕੀਲਾਂ ਦੇ ਨਾਂ ਸੀ ਜਿਨ੍ਹਾਂ ਨੂੰ ਉਸ ਵੇਲੇ ਥ੍ਰੈਟ ਸੀ ਪੁਲਿਸ ਵੱਲੋਂ ਮਾਰ ਦੇਣ ਦੀ, ਤੇ ਉਹਨਾਂ ਦੇ ਸੰਬੰਧ 'ਚ ਜਸਟਿਸ ਕੁਲਦੀਪ ਸਿੰਘ ਨੇ
तो इसलिए ये जो आज इकतालीस साल के बाद इसको ये दोषी करार दिया, अब इसको सजा होने वाली है, तो ये मैसेज देश में जाना बहुत जरूरी था। और ये सिर्फ पीड़ितों के लिए नहीं बल्कि सोसाइटी के लिए और देश की कानून के लिए ये बहुत जरूरी
और भी कई लोग थे इसमें शामिल, उनको क्या सजा मिली?
ਆਰਡਰ ਕੀਤਾ ਸੀ ਵੀ ਇਹਨਾਂ ਦੀ ਪ੍ਰੋਟੈਕਸ਼ਨ ਸਟੇਟ ਦੀ ਜ਼ਿੰਮੇਵਾਰੀ ਹੈ।
है। और लोग जो बहुत कम लोगों को मिली है।
ਉਹਦੇ ਸਰਦਾਰ ਰਜਿੰਦਰ ਸਿੰਘ ਧਾਮੀ ਉਹਨਾਂ ਦਾ ਨਾਂ ਸੀ, ਕਿਉਂਕਿ ਅਸੀਂ ਜਿਨ੍ਹਾਂ ਸਾਰਿਆਂ ਨੇ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ, ਹਰ ਤਰ੍ਹਾਂ ਦਾ ਪ੍ਰੈਸ਼ਰ ਸਾਡੇ ਤੇ ਪਿਆ, ਸਾਡੇ ਪਰਿਵਾਰਾਂ ਤੇ ਪਿਆ ਕਿ ਇਹਨਾਂ ਕੇਸਾਂ ਦੇ ਵਿੱਚ ਪਿੱਛੇ ਹਟ ਜਾਓ, ਪਰ ਇੱਕ ਜਿਵੇਂ ਜਨੂੰਨ ਨਾਲ ਇੱਕ ਕੌਮੀ ਫਰਜ਼ ਪਛਾਣਦੇ ਹੋਇਆਂ ਇਹਨਾਂ ਕੇਸਾਂ ਦੀ ਪੈਰਵਾਈ ਕੀਤੀ।
देखिए दस ये सरकारी आंकड़े के मुताबिक दो हज़ार सात सौ इक्कीस सिखों को मारा, उनको मारने के लिए कम से कम दस हज़ार लोग तो होंगे। अगर पाँच हज़ार को सजा मिलती तब तो हम कहते हैं कोई इंसाफ मिला, मगर अभी तक कत्ल के मुकदमे में सिर्फ साठ लोगों को सजा मिली है, सिर्फ साठ।
ਅੱਜ ਵੀ ਪ੍ਰਧਾਨ ਜੀ ਨੇ ਇਸ ਗੱਲ ਦੀ ਜਿੱਥੇ ਤਸੱਲੀ ਤੇ ਖੁਸ਼ੀ ਜਿਹੜੀ ਉਹ ਜ਼ਾਹਰ ਕੀਤੀ ਕਿ ਸੱਜਣ ਕੁਮਾਰ ਨੂੰ ਫੂਲਕਾ ਸਾਹਿਬ ਨੇ ਜਿਹੜੀ ਆ ਉਹ ਇਸ ਮੁਕਾਮ 'ਤੇ ਲੈ ਆਂਦਾ ਕਿ ਉਹਨਾਂ ਨੂੰ ਸਜ਼ਾ ਜਿਹੜੀ ਸੁਣਾਈ ਜਾਣੀ ਹੈ।
और इसलिए ये इंसाफ की तो कोई बात नहीं है, तो एक, एक तरह से सिंबॉलिक जस्टिस ही हुआ कि कुछ ना किसी को तो सजा मिली, मगर ये जो मास्टरमाइंड है इनको सजा मिलनी बहुत
ਨਾਲ ਹੀ ਉਹਨਾਂ ਨੇ ਖਾਸ ਤੌਰ 'ਤੇ ਸਰ ਪ੍ਰਤਾਪ ਸਿੰਘ ਹੁਣੀ, ਸਾਡੇ ਆਪਣੇ ਸੈਕਟਰੀ ਸਾਹਿਬ ਸ਼੍ਰੋਮਣੀ
जैसे मास्टरमाइंड आपने बोला है जगदीश टाइटलर का, वो उनको अभी
जगदीश टाइटलर के खिलाफ तीन सिखों के कत्ल का केस चल रहा है, उस पर गवाहियाँ चल रही हैं, एविडेंस सब चल रहा है।
ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੇਰੀ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਉਹਨਾਂ ਨੇ ਆਉਣਾ, ਉਹਨਾਂ ਦਾ ਸਨਮਾਨ ਵੀ ਕਰਨਾ ਤੇ ਉਹਨਾਂ ਦਾ ਆਇਆਂ ਦਾ
किस प्रकार का आप धन्यवाद कहना चाहेंगे?
हम तो पहले तो अकाल।
ਜੀ ਆਇਆਂ ਵੀ ਆਖਣਾ।
ਪਰਮਾਤਮਾ ਦੇ ਘਰ 'ਚ ਦੇਰ ਤੇ ਹੈ ਪਰ ਅੰਧੇਰ ਨਹੀਂ। ਅੱਜ ਇਸ ਗੱਲ ਦਾ ਜਿਹੜਾ ਉਹ ਨਿਰਣਾ ਵਾਕਿਆ ਹੀ ਹੋਇਆ ਕਿ ਜਿਹੜਾ ਸੱਜਣ ਕੁਮਾਰ ਵਰਗੇ ਉਸ ਦੁਸ਼ਟ ਨੂੰ, ਜਿਹਨੇ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਵਿੱਚ ਬੱਚਿਆਂ ਨੂੰ, ਬੀਬੀਆਂ ਨੂੰ ਅਤੇ ਭਾਈਆਂ ਨੂੰ ਕੋਹ ਕੋਹ ਕੇ ਮਾਰਿਆ, ਅੱਜ ਉਹਨੂੰ ਉਮਰ ਕੈਦ ਦੀ ਸਜ਼ਾ ਪਹਿਲਾਂ ਹੋ ਚੁੱਕੀ ਆ। ਹੁਣ ਜਿਹੜੀ ਸਜ਼ਾ ਉਹ ਕੇਸ ਦੀ ਸੁਣਵਾਈ ਹੋ ਚੁੱਕੀ ਆ ਅਤੇ ਉਹਦਾ ਫੈਸਲਾ ਵੀ ਇੱਕ ਅੱਧੇ ਦਿਨ 'ਚ ਆ ਜਾਏਗਾ। ਮੈਂ ਚਾਹੁੰਦਾ ਕਿ ਇਹੋ ਜਿਹੇ ਬੰਦੇ ਨੂੰ ਚੌਂਕ 'ਚ ਖਿਲਾ ਕੇ ਗੋਲੀ ਮਾਰਨੀ ਚਾਹੀਦੀ ਆ। ਜਿਹੜਾ ਬੰਦਾ ਸਰਕਾਰ 'ਚ ਹੁੰਦਿਆਂ ਅਜਿਹਾ ਤਸ਼ੱਦਦ ਕਰਦਾ, ਅਜਿਹੇ ਬੰਦੇ ਨੂੰ ਜੀਣ ਦਾ ਕੋਈ ਹੱਕ ਨਹੀਂ। ਵੱਖਰੀ ਗੱਲ ਆ ਕਿ ਉਹ ਕਾਨੂੰਨ ਨੇ ਆਪਣੇ ਹਿਸਾਬ ਨਾਲ ਚੱਲਣਾ, ਪਰ ਜੇ ਸਾਡੇ ਵੱਸ 'ਚ ਹੋਵੇ ਤੇ ਅਸੀਂ ਆਨੇ ਕਿ ਉਹਨੂੰ ਚੌਂਕ 'ਚ ਖਿਲਾ ਕੇ ਗੋਲੀ ਮਾਰਨੀ ਚਾਹੀਦੀ, ਤਾਂ ਜੋ ਜਿਹੜੇ ਹੋਰ ਵੀ ਇਹੋ ਜਿਹੇ ਦੁਸ਼ਟ ਨੇ, ਜਿਹੜੇ ਸਮਝਦੇ ਨੇ ਕਿ ਅਸੀਂ ਜੋ ਕਰਤਾ ਉਹ ਸਹੀ ਆ, ਤੇ ਉਹ ਉਹਨਾਂ ਨੂੰ ਸਬਕ ਮਿਲ ਸਕੇ ਕਿ ਜੇ ਕਿਸੇ ਨਾਲ ਅਸੀਂ ਧੱਕਾ ਕਰਾਂਗੇ ਤੇ ਸਾਡੇ ਲਈ ਵੀ ਤਲਵਾਰ ਤਿੱਖੀ ਆ। ਤੇ ਜੇ ਇਹੋ ਜਿਹੇ ਬੰਦਿਆਂ ਨੂੰ ਮੈਂ ਸਮਝਦਾ ਕਿ ਉਮਰ ਕੈਦ ਬਹੁਤ ਛੋਟੀ ਸਜ਼ਾ ਆ, ਤੇ ਇਹੋ ਜਿਹੇ ਘੱਟ ਤੋਂ ਘੱਟ ਫਾਂਸੀ ਨਹੀਂ, ਮੈਂ ਸਮਝਦਾ ਚੌਂਕ 'ਚ ਖਿਲਾਰ ਕੇ ਗੋਲੀ ਮਾਰਨੀ ਚਾਹੀਦੀ ਆ, ਤਾਂ ਜੋ ਬਾਕੀਆਂ ਨੂੰ ਸਬਕ ਮਿਲ ਸਕੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਫੂਲਕਾ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਲੰਮਾ ਸਮਾਂ ਉੱਨੀ ਸੌ ਚੁਰਾਸੀ ਦੇ ਜਿਹੜੇ ਦੰਗੇ ਹੋਏ ਸੀ, ਜਿਹੜੀ ਸਿੱਖ ਨਸਲਕੁਸ਼ੀ ਹੋਈ ਸੀ, ਉਹਨਾਂ ਕੇਸਾਂ ਦੀ ਪੈਰਵਾਈ ਕਰਦਿਆਂ ਸੱਜਣ ਕੁਮਾਰ ਵਰਗੇ ਦੁਸ਼ਟ ਨੂੰ ਅਤੇ ਜਗਦੀਸ਼ ਟਾਈਟਲਰ ਵਰਗਿਆਂ ਦੇ ਨੂੰ ਸਜ਼ਾ ਦਿਵਾਉਣ ਲਈ ਬੜਾ ਵੱਡਾ ਉਪਰਾਲਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਕੇਸਾਂ ਦੀ ਪੈਰਵਾਈ ਲਈ ਫੂਲਕਾ ਸਾਹਿਬ ਨਾਲ ਬੜਾ ਸਹਿਯੋਗ ਕੀਤਾ ਵਾ, ਦਿੱਲੀ ਕਮੇਟੀ ਨੇ ਵੀ ਸਹਿਯੋਗ ਕੀਤਾ। ਮੈਂ ਸਾਰਿਆਂ ਦਾ ਹੀ, ਜਿੰਨੇ ਜਿੰਨੇ ਵੀ ਇਸ ਕੇਸ 'ਚ ਪੈਰਵਾਈ ਲਈ ਸਹਿਯੋਗ ਕੀਤਾ, ਮੈਂ ਸਾਰੀਆਂ ਤਰ੍ਹਾਂ ਧੰਨਵਾਦ ਕਰਦਾ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਵਿਸ਼ੇਸ਼ ਤੌਰ 'ਤੇ ਫੂਲਕਾ ਸਾਹਿਬ ਨੂੰ ਜਿੱਥੇ ਮੈਂ ਜੀ ਆਇਆਂ ਕਹਿੰਦਾ, ਉੱਥੇ ਉਹਨਾਂ ਦਾ ਧੰਨਵਾਦ ਕਰਦਾ ਅਤੇ ਆਸ ਕਰਦਾ ਕਿ ਜਿਹੜੇ ਬਾਕੀ ਦੁਸ਼ਟ ਰਹਿ ਗਏ ਨੇ, ਉਹਨਾਂ ਨੂੰ ਵੀ ਇਹ ਸਜ਼ਾ ਦਿਵਾਉਣ ਲਈ ਇਹ ਜਦੋਜਹਿਦ ਕਰਦੇ ਰਹਿਣ। ਅੱਜ ਜਿਹੜੇ ਉਹ ਫੂਲਕਾ ਸਾਹਿਬ ਚੇਚਾ ਮਹਾਰਾਜ ਦਾ ਸ਼ੁਕਰਾਨਾ ਕਰਨ ਆਏ ਸੀ ਕਿ ਜਿਹੜੇ ਉਹਨਾਂ ਨੇ ਉਹ ਲਹਿਰ ਸ਼ੁਰੂ ਕੀਤੀ ਸੀ, ਅੱਜ ਉਹਨਾਂ ਨੂੰ ਸਫਲਤਾ ਮਿਲੀ ਆ। ਇਹ ਸਫਲਤਾ ਤਾਂ ਮਿਲੀ ਆ ਜੋ ਇੱਕ ਜਿੰਨੇ ਵੀ ਜਥੇਬੰਦੀਆਂ ਸੀ, ਚਾਹੇ ਉਹ ਹਰ ਪੰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚਾਹੇ ਹਰਿਆਣਾ ਦਿੱਲੀ ਕਮੇਟੀ ਸੀ, ਚਾਹੇ ਹੋਰ ਜਥੇਬੰਦੀਆਂ ਨੇ, ਸਾਰਿਆਂ ਨੇ ਮਿਲ ਕੇ ਹਮਲਾ ਮਾਰਿਆ ਸੀ। ਇਹ ਉਹਦਾ ਸਿੱਟਾ ਕਿ ਇਹ ਇਹੋ ਜਿਹੇ ਦੁਸ਼ਟ ਨੂੰ ਸਜ਼ਾ ਮਿਲ ਚੁੱਕੀ ਆ ਤੇ ਕੋਈ ਮਿਲਣ ਜਾ ਰਹੀ ਹੈ।